Fatehgarh Churian ਦੇ Convent School 'ਚ ਟੀਚਰਾਂ ਅਤੇ ਬੱਚਿਆਂ ਨੇ ਰਲ ਮਨਾਇਆ Teacher Day। School ਦੇ ਡਾਇਰੈਕਟਰ ਫਾਦਰ ਜੋਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਨੇ ਬੱਚਿਆਂ ਨੂੰ ਦਿੱਤਾ ਆਸ਼ੀਰਵਾਦ। ਟੀਚਰਾਂ ਅਤੇ Students ਨੇ ਸਟੇਜ ਤੇ ਇੱਕ ਸਾਥ ਨੱਚ ਕੇ ਪਾਈਆਂ ਧਮਾਲਾਂ। Fatehgarh Churian ਦੇ ਸੈਂਟ ਫਰਾਂਸਿਸ Convent School ਵਿਖੇ ਸਕੂਲ ਦੀ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਪ੍ਰਧਾਨਗੀ ਹੇਠ Teacher's Day ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਸਕੂਲ 'ਚ ਬੱਚਿਆਂ ਵੱਲੋਂ ਟੀਚਰਾਂ ਦੇ ਸਨਮਾਨ ਲਈ ਕਰਵਾਏ ਗਏ ਸਨਮਾਨ ਸਮਾਰੋਹ 'ਚ ਡਾਇਰੈਕਟਰ ਫਾਦਰ ਜੋਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਨੇ ਸਕੂਲੀ ਬੱਚਿਆਂ ਨੂੰ ਅਸ਼ੀਰਵਾਦ ਦਿੰਦਿਆਂ Teacher's Day ਦੀ ਮਹੱਤਤਾ ਦੱਸੀ। ਇਸ ਮੌਕੇ ਫਾਦਰ ਜੋਨ ਵੱਲੋਂ ਪੰਜਾਬੀ ਟੀਚਰਾਂ ਨੂੰ ਸਕੂਲ 'ਚ ਆਪਣਾ ਅਹਿਮ ਯੋਗਦਾਨ ਪਾਉਣ ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਸਕੂਲੀ ਬੱਚਿਆਂ ਨੇ ਅਧਿਆਪਕਾਂ ਦੇ ਸਨਮਾਨ ਲਈ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ, ਜਿਸ ਵਿੱਚ ਲੜਕੀਆਂ ਵੱਲੋਂ ਗਿੱਧਾ ਪਾ ਕੇ ਧਮਾਲਾਂ ਪਾਈਆਂ ਗਈਆਂ ਤੇ ਲੇਡੀਜ਼ ਅਧਿਆਪਕਾਂ ਵੱਲੋਂ ਮਾਡਲਿੰਗ ਵੀ ਪੇਸ਼ ਕੀਤੀ ਗਈ। ਅੰਤ ਵਿੱਚ ਸਕੂਲ ਦੇ ਅਧਿਆਪਕਾਂ ਅਤੇ ਸਕੂਲੀ ਬੱਚਿਆਂ ਨੇ ਇੱਕ ਸਾਥ ਰਲ ਕੇ ਸਟੇਜ ਤੇ ਨੱਚ-ਨੱਚ ਕੇ ਧਮਾਲਾਂ ਪਾਈਆਂ ਅਤੇ ਟੀਚਰਸ ਅਤੇ ਬੱਚਿਆਂ ਨੇ ਇੱਕ ਦੂਜੇ ਨੂੰ ਟੀਚਰ ਡੇ ਦੀਆਂ ਮੁਬਾਰਕਾਂ ਵੀ ਦਿੱਤੀਆਂ। ਦਿਖਾਉਂਦੇ ਤੁਹਾਨੂੰ ਖਾਸ report.
My dear teachers, you are celebrating Teacher's Day today. And our students have put up a great performance which shows their love for their teachers.
We pray for your blessings with all humility. Give us the wisdom to make this country a better place. Glorious sound of victorious nature. That is what a national anthem.
ਪੂਰੇ ਦੇਸ਼ ਵਿੱਚ ਅੱਜ Teacher's Day ਮਨਾਇਆ ਜਾ ਰਿਹਾ ਹੈ ਅਤੇ Fatehgarh Churian ਦੇ ਵੀ ਸਰਕਾਰੀ ਅਤੇ ਪ੍ਰਾਈਵੇਟ ਸਕੂਲ 'ਚ Teacher's Day ਮਨਾਇਆ ਜਾ ਰਿਹਾ ਹੈ। ਇਸ ਵੇਲੇ ਆਪਾਂ ਮੌਜੂਦ ਹਾਂ ਸੰਤ ਫਰਾਂਸਿਸ Convent School Fatehgarh Churian, ਜਿੱਥੇ ਕਿ ਟੀਚਰਸ ਅਤੇ ਸਟੂਡੈਂਟਸ ਰਲ ਕੇ Teacher's Day ਮਨਾ ਰਹੇ ਤੇ ਇੱਥੇ ਇੱਕ ਫੰਕਸ਼ਨ ਵੀ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸਕੂਲੀ ਬੱਚਿਆਂ, ਸਟੂਡੈਂਟਸ ਵੱਲੋਂ ਇੱਕ ਟੀਚਰਸ ਨੂੰ ਵਿਸ਼ ਦੇਣ ਵਾਸਤੇ ਫੰਕਸ਼ਨ ਦਾ ਆਯੋਜਿਤ ਕੀਤਾ ਗਿਆ ਅਤੇ ਟੀਚਰਸ ਵੱਲੋਂ ਵੀ ਉਹਨਾਂ ਨੂੰ ਬਲੈਸਿੰਗਸ ਦਿੱਤੀਆਂ ਗਈਆਂ। ਗੱਲਬਾਤ ਕਰਦੇ ਹਾਂ ਟੀਚਰਸ, ਪ੍ਰਿੰਸੀਪਲ, ਡਾਇਰੈਕਟਰ ਅਤੇ ਸਟੂਡੈਂਟਸ ਨਾਲ।
ਅੱਜ September 5th Teacher's Day ਸਾਡੇ ਦੇਸ਼ ਮੇਂ ਮਨਾ ਰਹੇ ਹੈਂ। ਸਾਡਾ ਦੂਸਰੇ ਜੋ ਪ੍ਰੈਸਿਡੈਂਟ ਹੈ, ਜੋ ਸਰਵਪੱਲੀ ਰਾਧਾਕ੍ਰਿਸ਼ਨ ਹੈ, ਜਿਨ੍ਹਾਂ ਨੇ ਆਪਣੇ ਜਨਮ ਦਿਨ ਦੇ ਮੌਕੇ ਤੇ ਜਦੋਂ ਬੱਚੇ ਉਹਨਾਂ ਨੂੰ ਜਨਮ ਦਿਨ ਦੇ ਮੁਬਾਰਕਬਾਦ ਆਖਣ ਵਾਸਤੇ ਗਿਆ ਹੈ, ਉਦੋਂ ਉਹਨਾਂ ਨੇ ਆਖਿਆ ਹੈ, ਅੱਜ ਦੇ ਇਸ ਦਿਨ ਹਰ ਟੀਚਰਸ का सम्मान करने चाहिए है, ਕਿਉਂਕਿ ਉਹ ਆਪ ਇੱਕ ਗ੍ਰੇਟ ਟੀਚਰ ਸੀ, ਇੱਕ ਫਿਲਾਸਫਰ ਸੀ, ਇੱਕ ਮੈਂਟੋਰ ਸੀ। ਉਹ ਚਾਹੁੰਦੇ ਸਨ ਕਿ ਸਾਡੇ ਹਰ ਬੱਚੇ ਬੜੇ ਆਪਣੇ ਭਵਿੱਖ ਨੂੰ ਬਣਾ ਕਰ ਸਾਡੇ ਦੇਸ਼ ਦਾ ਰੋਸ਼ਨ ਕਰੇ। ਇਸ ਲਈ ਉਸ ਦਿਨ ਤੋਂ 1962 ਸਤੰਬਰ 5th ਤੋਂ ਲੈ ਕੇ ਦੇਸ਼ ਅੱਜ ਦੇ ਇਸ ਦਿਨ ਨੂੰ Teacher's Day ਵਜੋਂ ਮਨਾਈ ਜਾ ਰਹੀ ਹੈ। ਉਹ ਯਾਦ ਕਰਦੇ ਹੋਏ ਅਸੀਂ ਹਰ ਸਾਲ ਸਤੰਬਰ 5th ਕੋ Teacher's Day ਮਨਾਉਂਦਾ ਹੈ। ਇਸ ਸਾਲ ਇੱਥੇ ਆਪਣੇ ਸਕੂਲ ਦੇ ਵਿੱਚ ਸਾਡੇ ਬੱਚੇ ਬੜੇ ਲਗਨ ਦੇ ਨਾਲ ਉਹਨਾਂ ਦੇ ਆਪਣੇ ਟੀਚਰਾਂ ਨੂੰ ਸਨਮਾਨ ਕਰਦੇ ਹੋਏ ਪ੍ਰੋਗਰਾਮ ਪੇਸ਼ ਕੀਤਾ ਹੈ ਅਤੇ ਉਹਨਾਂ ਨੂੰ ਗ੍ਰੀਟਿੰਗ ਦਿੱਤਾ।
Principal, St. Francis Convent School, Fatehgarh Churian, Sister Sobita with us. We are talk to about celebrating Teacher's Day. Sister, you are celebrating the Teacher's Day. What do you say?
St. Francis Convent School is blessed with a beautiful, energetic, and educated staff. I wish you all happy Teachers' Day and pray to God to take care of my teachers. Thank you.
ਹਾਂਜੀ ਰੋਹਿਤ ਜੀ, ਅੱਜ ਕਨਵੈਂਟ ਸਕੂਲ 'ਚ Teacher's Day ਮਨਾਇਆ ਜਾ ਰਿਹਾ, ਕੀ ਕਹਿੰਦੇ?
ਹਾਂ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਇੱਥੇ ਪਹੁੰਚਣ ਤੇ, ਸਾਡਾ ਇਹ ਪ੍ਰੋਗਰਾਮ ਕਵਰੇਜ ਕਰਨ ਤੇ। ਟੀਚਰ ਡੇ ਤੇ ਅੱਜ ਮੈਂ ਦੁਨੀਆ ਭਰ ਦੇ ਜਿੰਨੇ ਵੀ ਟੀਚਰਸ ਨੇ, ਉਹਨਾਂ ਨੂੰ ਸਾਰਿਆਂ ਨੂੰ ਟੀਚਰ ਡੇ ਦੀ ਮੁਬਾਰਕਬਾਦ ਦਿੰਦਾ ਵਾਂ। ਤੇ ਮੇਰਾ ਮੈਸੇਜ ਇਹੀ ਆ ਵੀ ਜਿਹੜਾ ਟੀਚਰਸ ਆ, ਉਹ ਇੱਕ ਕੀ ਆ, ਅੱਗ ਆ, ਜਿਹੜਾ ਅੱਗ ਜਲਾ ਕੇ ਬੱਚਿਆਂ ਨੂੰ ਰੋਸ਼ਨ ਕਰਦਾ ਵਾ। ਔਰ ਬੱਚਿਆਂ ਨੂੰ ਵੀ ਚਾਹੀਦਾ ਵਾ ਵੀ ਉਹ ਉਸ ਜਿਹੜੀ ਅੱਗ ਦੇ ਵਿੱਚ ਥੋੜ੍ਹਾ ਥੋੜ੍ਹਾ ਤਪ ਕੇ ਤੇ ਇੱਕ ਸੋਨੇ ਵਾਂਗੂ ਉੱਭਰਨ। ਜਦੋਂ ਸੋਨੇ ਵਾਂਗੂ ਉੱਭਰਨਗੇ ਤਾਂ ਉਹ ਚਮਕ ਕੇ ਆਉਣਗੇ ਤੇ ਫਿਰ ਦੁਨੀਆ ਨੂੰ ਉਹ ਵੀ ਰੋਸ਼ਨ ਕਰਨਗੇ। ਮੇਰਾ ਟੀਚਰਸ ਦਾ ਇਹੀ ਮੈਸੇਜ ਹੈ ਬੱਚਿਆਂ ਨੂੰ।
ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਅਸੀਂ ਇਹੀ ਸਿੱਖਿਆ ਦੇਵਾਂਗੇ Teacher's Day ਦੇ ਉੱਤੇ ਕਿ ਬੱਚੇ ਵੱਡੇ ਹੋ ਕੇ ਆਪਣੇ ਭਵਿੱਖ ਬਾਰੇ ਸੋਚਣ ਅਤੇ ਵਧੀਆ ਇਨਸਾਨ ਬਣਨ। ਅਗਰ ਉਹ ਵਧੀਆ ਇਨਸਾਨ ਬਣਨਗੇ ਤਾਂ ਹੀ ਉਹ ਕਾਮਯਾਬ ਹੋਣਗੇ। Thank you very much.
ਅੱਜ ਸਾਡੇ school, Senior Secondary School, Convent School ਵਿੱਚ Teacher's Day ਮਨਾਇਆ ਗਿਆ ਹੈ, ਜਿਹੜਾ ਕਿ ਸਾਰੇ ਬੱਚਿਆਂ ਨੇ ਬੜੇ ਹੀ ਖੁਸ਼ੀ ਨਾਲ ਮਨਾਇਆ ਗਿਆ ਹੈਗਾ ਹੈ। ਤੇ ਸਾਡੇ ਸਕੂਲ ਵਿੱਚ ਇਸ ਵਾਰੀ ਪਹਿਲੀ ਵਾਰ 39 ਬੱਚਿਆਂ ਨੇ ਪੰਜਾਬੀ ਵਿੱਚ 99% ਮਾਰਕਸ ਲਿੱਤੇ ਹੈਗੇ ਹੈ ਤੇ ਉਸ ਉਪਲਕਸ਼ ਤੇ ਸਾਡੇ ਦੋ ਟੀਚਰ, ਪੰਜਾਬੀ ਟੀਚਰਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ।
ਬੱਚਿਆਂ ਨੂੰ ਕੋਈ ਮੈਸੇਜ ਕੀ ਦੇਣਾ?
ਅਸੀਂ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੇ ਕਿ ਜਿੰਨੇ ਟੀਚਰਾਂ ਦੀ ਰਿਸਪੈਕਟ ਕੀਤੀ ਜਾਏ, ਉਹਨਾਂ ਦੀ ਮੋਰਲ ਵੈਲਿਊ ਜ਼ਿਆਦਾ ਜ਼ਰੂਰੀ ਹੈਗੀ ਹੈ। ਟੀਚਰਸ, ਅੱਜ ਕੱਲ੍ਹ ਬੱਚੇ ਕਿਆ ਹੈ ਕਿ ਮੋਰਲ ਵੈਲਿਊ ਘੱਟ ਸਿੱਖਦੇ ਹੈਗੇ ਹੈ ਤੇ ਉਹਨਾਂ ਨੂੰ ਚਾਹੀਦਾ ਪੜ੍ਹਾਈ ਦੇ ਨਾਲ ਨਾਲ ਮੋਰਲ ਵੈਲਿਊ ਵੀ। ਇੱਥੇ ਕਨਵੈਂਟ ਸਕੂਲ 'ਚ ਇੱਕ ਇਹ ਬੜਾ ਵੱਡਾ ਕਿ ਇੱਥੇ ਉਹਨਾਂ ਨੂੰ ਮੋਰਲ ਵੈਲਿਊ ਤੇ ਜ਼ਿਆਦਾ ਧਿਆਨ ਦਿੱਤਾ ਜਾਂਦਾ, ਚੌਮੁਖੀ ਵਿਕਾਸ ਤੇ ਜ਼ਿਆਦਾ ਧਿਆਨ ਦਿੱਤਾ ਜਾਂਦਾ ਹੈ।
ਅੱਜ ਸਾਡੇ ਸਕੂਲ ਦੇ ਵਿੱਚ Teacher's Day ਮਨਾਇਆ ਗਿਆ ਤੇ ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ। ਮੈਂ ਪੰਜਾਬੀ ਟੀਚਰ ਹਾਂ ਤੇ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਸਾਡੇ ਬੱਚਿਆਂ ਨੇ
ਬੋਰਡ ਦੇ ਵਿੱਚੋਂ 99% ਮਾਰਕਸ ਲਏ ਨੇ ਟੋਟਲ 38 ਬੱਚਿਆਂ ਨੇ, ਤੇ ਅੱਜ ਉਹਨਾਂ ਟੀਚਰਸ ਨੂੰ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਨੇ ਉਹਨਾਂ ਬੱਚਿਆਂ ਨੂੰ ਦਿਲ ਤੋਂ ਮਿਹਨਤ ਕਰਵਾਈ ਤੇ ਇਸ ਲਈ ਤੇ ਪਹੁੰਚਾਇਆ। Thank you.
ਤੋਂ ਪਹਿਲਾਂ ਮੇਰੇ ਵੱਲੋਂ ਪੂਰੇ ਵਿਸ਼ਵ ਦੇ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਇੱਕ ਅਧਿਆਪਕ ਦਾ ਕਿੱਤਾ ਬਹੁਤ ਹੀ ਮਾਣ ਵਾਲਾ ਅਤੇ ਬਹੁਤ ਹੀ ਜ਼ਿੰਮੇਵਾਰੀ ਵਾਲਾ ਕਿੱਤਾ ਹੈ। A good teacher lights a candle. It consumes it to light the way for others. ਸੋ ਅਧਿਆਪਕ ਨੂੰ ਆਪਣੇ ਫਰਜ਼ ਪਹਿਚਾਣ ਕੇ ਬੱਚਿਆਂ ਨੂੰ ਇੱਕ ਸਹੀ ਦਿਸ਼ਾ ਦੇਣੀ ਚਾਹੀਦੀ ਹੈ। ਅੱਜ ਅਧਿਆਪਕ ਦਾ ਕਰਤੱਵ ਸਿਰਫ ਪੜ੍ਹਾਉਣਾ ਹੀ ਨਹੀਂ ਰਿਹਾ, ਇੱਕ ਚੰਗੇ ਇਨਸਾਨ ਪੈਦਾ ਕਰਨਾ ਅਧਿਆਪਕ ਦਾ ਮੇਨ ਮਕਸਦ ਬਣ ਗਿਆ ਹੈ, ਕਿਉਂਕਿ ਸਮਾਜ ਵਿੱਚ ਬਹੁਤ ਸਾਰੀਆਂ ਬੁਰਾਈਆਂ ਫੈਲ ਰਹੀਆਂ ਹਨ। ਸੋ ਇੱਕ ਅਧਿਆਪਕ ਹੀ ਹੈ ਜੋ ਆਪਣੇ ਵਿਦਿਆਰਥੀ ਨੂੰ ਸਹੀ ਦਿਸ਼ਾ ਦੇ ਕੇ ਉਸ ਵਿੱਚ ਮੋਰਲ ਵੈਲਿਊਜ਼, ਚੰਗੀਆਂ ਆਦਤਾਂ, ਆਪਣੇ ਮਾਪਿਆਂ ਪ੍ਰਤੀ ਸਤਿਕਾਰ, ਸਮਾਜ ਵਿੱਚ ਚੰਗੀ ਤਰ੍ਹਾਂ ਵਿਚਰਨਾ ਔਰ ਇਹਨਾਂ ਬੁਰਾਈਆਂ ਤੋਂ ਦੂਰ ਰਹਿਣ ਦੀ ਸਿੱਖਿਆ ਦੇ ਸਕਦਾ ਹੈ। ਸੋ ਮੈਂ ਸਾਰੇ ਅਧਿਆਪਕਾਂ ਨੂੰ ਕਹਿਣਾ ਚਾਹਾਂਗੀ ਕਿ ਉਹ ਆਪਣੇ ਇਸ ਕਿੱਤੇ ਨੂੰ, ਇਸ ਕਿੱਤੇ ਦਾ ਮਾਣ ਵਧਾਉਣ ਅਤੇ ਆਪਣੀ ਡਿਊਟੀ ਨੂੰ ਬਹੁਤ ਹੀ ਜ਼ਿੰਮੇਵਾਰੀ ਨਾਲ ਨਿਭਾਉਣ, ਤਾਂ ਜੋ ਸਾਡਾ ਆਉਣ ਵਾਲਾ ਸਮਾਜ ਜਿਹੜਾ ਹੈ ਇੱਕ ਵਧੀਆ ਸਮਾਜ ਬਣ ਸਕੇ, ਅਸੀਂ ਇੱਕ ਚੰਗੇ ਸਮਾਜ ਨੂੰ ਜਨਮ ਦੇ ਸਕੀਏ। ਜਿੰਨੇ ਵੀ ਕਿੱਤੇ ਬਣਦੇ ਹਨ, ਸਾਰੇ ਅਧਿਆਪਕ ਦੇ ਥਰੂ ਬਣਦੇ ਹਨ। ਇੱਕ ਅਧਿਆਪਕ ਹੀ ਸਾਰਿਆਂ ਨੂੰ ਡਾਕਟਰ, ਇੰਜੀਨੀਅਰ, IPS, PCS ਜੋ ਵੀ ਨੇ, ਇੱਕ ਅਧਿਆਪਕ ਹੀ ਉਹਨਾਂ ਨੂੰ ਉਸ ਦਿਸ਼ਾ ਵੱਲ ਲੈ ਕੇ ਜਾਂਦਾ ਹੈ। ਸੋ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਵਿਦਿਆਰਥੀਆਂ ਨੂੰ ਸਹੀ ਸਿੱਖਿਆ ਦਈਏ ਔਰ ਆਪਣੇ ਤਨ, ਮਨ ਅਤੇ ਪੂਰੇ ਡੈਡੀਕੇਸ਼ਨ ਦੇ ਨਾਲ ਆਪਣਾ ਇਹ ਕਿੱਤਾ ਜਿਹੜਾ ਨਿਭਾਈਏ।
ਸਭ ਤੋਂ ਪਹਿਲਾਂ ਮੈਂ ਸਾਰੇ ਟੀਚਰ ਨੂੰ ਆਪਣੇ ਵੱਲੋਂ ਹੈਪੀ Teacher's Day ਕਹਿੰਦੀ ਹਾਂ। ਤੇ ਸਾਨੂੰ ਪਤਾ ਹੈ ਸਾਡੇ ਡਾਕਟਰ ਰਾਧਾ ਕ੍ਰਿਸ਼ਨ ਜੀ ਦਾ ਬਰਥਡੇ ਐਜ਼ ਅ ਟੀਚਰਸ ਡੇ ਰੂਪ 'ਚ ਮਨਾਇਆ ਜਾਂਦਾ। ਤੇ ਸਾਨੂੰ ਇਹ ਨਹੀਂ ਮਤਲਬ ਕਿ ਐਜ਼ ਅ Teacher's Day ਤਾਂ ਆਪਾਂ ਅੱਜ ਹੀ ਟੀਚਰ ਨੂੰ ਆਪਣਾ ਲਵ, ਰਿਸਪੈਕਟ ਸਾਰਾ ਕੁਛ ਰੋਕਦੇ, ਬਲਕਿ ਸਾਲ ਦਾ ਹਰ ਇੱਕ ਦਿਨ ਐਜ਼ ਅ Teacher's Day celebrate ਹੋਣਾ ਚਾਹੀਦਾ। ਹੁਣ ਜਿੱਦਾਂ ਤੁਹਾਨੂੰ ਪਤਾ ਵਾ ਕਿ ਸਾਡੀ ਟੀਚਰ ਦੀ ਰਿਸਪੈਕਟ ਕਿੰਨੀ ਘੱਟਦੀ ਜਾਂਦੀ ਹੈ, ਬਟ ਇਹ ਨਹੀਂ ਹੋਣਾ ਚਾਹੀਦਾ। ਜੇ ਅਸੀਂ ਆਪਣੇ ਪਰਮਾਤਮਾ ਦੀ ਰਿਸਪੈਕਟ ਕਰਦੇ ਤਾਂ ਗੁਰੂ ਦੀ ਕਿਉਂ ਨਹੀਂ? ਕਿਉਂਕਿ ਗੁਰੂ ਦਾ ਸਥਾਨ ਪਰਮਾਤਮਾ ਤੋਂ ਵੀ ਉੱਚਾ, ਗੁਰੂ ਪਰਮਾਤਮਾ ਨੇ ਆਪ ਹੀ ਰਚਿਆ ਹੋਇਆ, ਤੇ ਸਾਨੂੰ ਟੀਚਰ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਤੇ ਐਟ ਲਾਸਟ ਮੈਂ ਇਹ ਕਹਿਣਾ ਚਾਹਾਂਗੀ ਕਿ ਟੀਚਰ ਦੇ ਜਿੰਨੇ ਵੀ ਐਫਰਟਸ ਆ, ਜਿੰਨੀ ਡੈਡੀਕੇਸ਼ਨ ਦੇ ਨਾਲ ਸਾਨੂੰ ਪੜ੍ਹਾਉਂਦੇ ਆ ਨਾ, ਸਾਨੂੰ ਉਹਨਾਂ ਦਾ ਫਲ ਜ਼ਰੂਰ ਦੇਣਾ ਚਾਹੀਦਾ। Thank you and once again I wish happy Teachers' Day to all our loving teachers.
Doctor Kalam the wordings ਆ ਨਾ ਕਿ ਟੀਚਿੰਗ ਜੋ ਆ one of the noblest profession ਆ, ਤੇ ਮੈਨੂੰ ਲੱਗਦਾ ਕਿ ਵਰਡਸ ਪੂਰੇ ਵੈਲਿਡ ਆ, ਕਿਉਂਕਿ ਜੇ ਮੈਂ ਖੁਦ ਨੂੰ ਅਬਜ਼ਰਵ ਕਰਾਂ, ਇੱਕ ਪੁਆਇੰਟ ਤੇ ਜਦੋਂ ਮੇਰੀ ਸਕੂਲ 'ਚ ਜਰਨੀ ਬਿਗਿਨ ਹੋਈ ਸੀ ਤੇ ਇੱਕ ਹੁਣ ਪੁਆਇੰਟ ਤੇ ਜਦੋਂ ਮੈਂ ਕੁਛ ਨਾ ਕੁਛ ਅਚੀਵ ਕੀਤਾ, ਛੋਟੀਆਂ ਛੋਟੀਆਂ ਅਚੀਵਮੈਂਟਸ ਹੈਗੀਆਂ, ਤੇ I think ਹਰ ਇੱਕ ਸਟੈਪ ਤੇ, ਹਰ ਇੱਕ ਅਚੀਵਮੈਂਟ 'ਚ ਕੋਈ ਨਾ ਕੋਈ ਟੀਚਰ ਸੀ ਜਿਹਨੇ ਇੰਸਪਾਇਰ ਕੀਤਾ, ਜਿਹਨੇ ਸਪੋਰਟ ਕੀਤਾ। ਸੋ ਹਰ ਇੱਕ ਟੀਚਰ ਨੂੰ ਬਹੁਤ ਬਹੁਤ You ਹਰ ਕਿਸੇ ਦਾ ਆਪਣੀ ਲਾਈਫ 'ਚ ਕੰਟਰੀਬਿਊਸ਼ਨ ਹੈਗਾ ਹੈ। ਸੋ thank you. ਤੇ ਇਸ Teacher's Day ਤੇ ਅਸੀਂ ਪ੍ਰੇ ਕਰੀਏ ਕਿ ਸਾਡੇ ਟੀਚਰ ਦਾ ਜੋ ਪੈਸ਼ਨ ਆ ਆਪਣੇ ਪ੍ਰੋਫੈਸ਼ਨ ਲਈ, ਉਹ ਹਮੇਸ਼ਾ ਇੱਦਾਂ ਹੀ ਬਰਕਰਾਰ ਰਵੇ, ਇੱਦਾਂ ਹੀ ਸਟਰੋਂਗ ਰਵੇ। ਤੇ ਜੋ ਸਾਡੇ ਅੰਦਰ, ਸਾਡੇ ਦਿਲ 'ਚ ਟੀਚਰਸ ਲਈ ਰਿਸਪੈਕਟ ਆ, ਜੋ ਵੈਲ ਵਿਸ਼ਿਜ਼ ਆ, ਉਹ ਸਿਰਫ Teacher's Day ਤੱਕ ਹੀ ਨਾ ਰਹਿ ਜਾਏ, ਹਰ ਦਿਨ ਹਰ ਪਲ ਰਵੇ। Thank you so much, happy Teacher's Day.
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਟੀਚਰਸ ਹਨ, ਉਹਨਾਂ ਸਾਰਿਆਂ ਨੂੰ ਉਹਨਾਂ ਦਾ ਦਿਵਸ ਹੈਪੀ Teacher's Day ਕਹਿੰਦਾ ਹਾਂ। ਸਾਨੂੰ ਸਾਰਿਆਂ ਨੂੰ ਪਤਾ, ਅਸੀਂ ਜੋ ਕੁਝ ਵੀ ਬਣਦੇ ਹਾਂ, ਬਸ ਉਹਨਾਂ ਕਰਕੇ ਹਾਂ। ਅਸੀਂ ਫਿਊਚਰ 'ਤੇ ਜੋ ਵੀ ਬਣਾਂਗੇ, ਬਸ ਉਹਨਾਂ ਦੇ ਕਰਕੇ ਆ, ਉਹਨਾਂ ਦੀ ਮਿਹਨਤ ਤੇ ਉਹਨਾਂ ਦੇ ਹੌਸਲਾ ਕਰਕੇ। ਕਿਉਂਕਿ ਸਾਨੂੰ ਪਤਾ ਹੈ, ਟੀਚਰ ਹੀ ਉਹ ਇਨਸਾਨ ਹੈ ਜੋ ਹਰ ਇੱਕ ਪ੍ਰੋਫੈਸ਼ਨ ਨੂੰ ਅੱਗੇ ਵਧਾਉਂਦਾ ਹੈ। ਹਰ ਇੱਕ ਕੋਈ ਵੀ ਹੋਵੇ, ਡਾਕਟਰ, ਇੰਜੀਨੀਅਰ, ਉਹ ਸਭ ਤੋਂ ਪਹਿਲਾਂ ਟੀਚਰ ਤੋਂ ਹੀ ਬਣਦਾ ਹੈ। ਇਸ ਕਰਕੇ ਸਾਨੂੰ ਟੀਚਰਸ ਦਾ ਧੰਨਵਾਦ ਕਰਨਾ ਚਾਹੀਦਾ ਹੈ ਤੇ ਉਹਨਾਂ ਦੀ ਹਰ ਵਕਤ ਰਿਸਪੈਕਟ ਕਰਨੀ ਚਾਹੀਦੀ ਹੈ। ਧੰਨਵਾਦ।
ਕਿਸ ਤਰ੍ਹਾਂ ਲੱਗ ਰਿਹਾ Teacher's Day ਤੇ?
ਬਹੁਤ ਹੀ ਵਧੀਆ ਲੱਗ ਰਿਹਾ, ਬਹੁਤ ਹੀ ਮਜ਼ਾ ਆ ਰਿਹਾ ਹੈ। ਟੀਚਰਸ ਵੀ ਸਾਡੇ ਬਹੁਤ ਵਧੀਆ ਡਾਂਸ ਕਰ ਰਹੇ ਹਨ। ਸਾਡੇ ਟੀਚਰਸ ਕੋਆਪਰੇਟਿਵ ਨੇ, ਸਾਨੂੰ ਇੰਨਾ ਵਧੀਆ ਇੰਜੋਏ ਕਰਵਾਇਆ, ਸਾਨੂੰ ਸੱਚੀ ਬਹੁਤ ਵਧੀਆ ਲੱਗਾ ਹੈ ਸੈਲੀਬ੍ਰੇਟ। ਆਪਾਂ ਬਹੁਤ ਇੰਜੋਏ ਕਰਦੇ ਪਏ ਹਾਂ। ਅੱਜ ਦਾ ਦਿਨ ਬਹੁਤ ਹੀ ਵਧੀਆ ਜਾ ਰਿਹਾ ਹੈ ਔਰ ਹੋਪ ਕਰਾਂਗੇ ਕਿ ਅਗਲੇ ਵੀ ਸਾਰੇ ਦਿਨ ਵਧੀਆ। We love our teachers very much and we are proud that they are our teachers.
Happy Teacher's Day! Happy Teacher's Day!